ਤੂੰ ਅਥਾਹ।
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਲੋਕ ਹੈ। ਅੱਜ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਹੈ? ਘੜੀ ਮੋਹਤ ਕਾ ਪਹੁਨਾ ਕਾਜ ਸਵਾਰਨ ਹਾਰ, ਮਾਇਆ ਕਾਮ ਵਿਆਪਿਆ ਸਮਝੈ ਨਹੀਂ ਗਵਾਰ, ਉਠ ਚੱਲਿਆ ਪਛਤਾਇਆ ਪਰਿਆ ਵਸ ਜੰਦਾਰ। ਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਹੈ, ਘੜੀ ਮੋਹਤ ਕਾ ਪਹੁਨਾ, ਇੱਕ ਘੜੀ ਦੋ ਘੜੀਆਂ ਦਾ ਇਹ ਇੱਥੇ ਪ੍ਰਾਹੁਣਾ ਹੈ। ਕਿਸੇ ਦੇ ਘਰ ਘੜੀ ਦੋ ਘੜੀਆਂ ਲਈ ਗਿਆ ਹੋਇਆ ਕੋਈ ਪ੍ਰਾਹੁਣਾ, ਉਸ ਘਰ ਦਾ ਕੰਮ ਸਵਾਰਨ ਵਾਲਾ ਬਣ ਬੈਠਾ। ਜਿਵੇਂ ਕੋਈ ਸਾਡੇ ਕੋਈ ਘੰਟਾ ਦੋ ਘੰਟੇ ਵਾਸਤੇ ਕੋਈ ਪ੍ਰਾਹੁਣਾ ਆ ਜੇ ਤੇ ਉਹ ਸਮਝੇ ਵੀ ਮੈਂ ਹੀ ਇਸ ਘਰ ਦਾ ਕੰਮ ਕਰਦਾ, ਮੈਂ ਹੀ ਇਹ ਘਰ ਦਾ ਕੰਮ ਸਵਾਰਦਾ। ਤੇ ਗੁਰੂ ਜੀ ਕਹਿੰਦੇ ਜੇ ਕੋਈ ਐਵੇਂ ਆ ਕੇ ਕਹੇ ਤੇ ਕੰਮ ਸਵਾਰਨ ਵਾਲਾ ਬਣ ਬੈਠੇ ਤਾਂ ਹਾਸੋ ਹੀ ਨਹੀਂ ਹੁੰਦਾ ਹੈ, ਹਾਸਾ ਆਉਂਦਾ ਮਤਲਬ ਉਹਦੇ ਤੇ ਵੀ ਦੋ ਘੰਟਿਆਂ ਵਿੱਚ ਆ ਕੇ ਤੂੰ ਸਾਡਾ ਕੀ ਸਵਾਰ ਦੇਗਾ। ਇਸ ਅਸੀਂ ਸੋਚਣਾ ਵੀ ਹੁਣ ਅਸੀਂ ਆਪਣੀ ਜੀਵਨ ਦੇ ਵਿੱਚ ਆ ਕੇ, ਜ਼ਿੰਦਗੀ ਦੇ ਵਿੱਚ ਆ ਕੇ ਸੋਚਦੇ ਹਾਂ ਵੀ ਸਾਡੇ ਬਿਨਾਂ ਘਰ ਹੀ ਨਹੀਂ ਚੱਲਣਾ, ਅਸੀਂ ਕੰਮ ਕਰਦੇ ਹਾਂ। ਗੁਰੂ ਜੀ ਕਹਿੰਦੇ ਜਿਸ ਤਰ੍ਹਾਂ ਕੋਈ ਪ੍ਰਾਹੁਣਾ ਦੋ ਘੰਟੇ ਆ ਕੇ ਕਿਸੇ ਘਰ ਦੇ ਵਿੱਚ ਕਹਿ ਦੇ ਵੀ ਮੈਂ ਹੀ ਇਹ ਘਰ ਦਾ ਕੰਮ ਸਵਾਰਦਾ, ਤਾਂ ਉਹਦੇ ਉੱਪਰ ਹਾਸਾ ਆਉਂਦਾ। ਇਸੇ ਤਰ੍ਹਾਂ ਮਨੁੱਖ ਪਤਾ ਨਹੀਂ ਦੋ ਦਿਨ ਜ਼ਿੰਦਗੀ ਹੈ ਕਿ ਚਾਰ ਦਿਨ ਹੈ, ਉਹ ਕਹਿੰਦਾ ਮੇਰੇ ਤੋਂ ਬਿਨਾਂ ਮੇਰਾ ਘਰ ਨਹੀਂ ਚੱਲਦਾ, ਮੈਂ ਹੀ ਆਪਣੇ ਘਰ ਨੂੰ ਚਲਾਉਣਾ, ਮੈਂ ਹੀ ਆਪਣੀ ਫੈਮਿਲੀ ਨੂੰ ਪਾਲਦਾ, ਮੇਰੇ ਕੀਤੇ ਹੀ ਸਭ ਕੁਛ ਹੁੰਦਾ। ਗੁਰੂ ਜੀ ਕਹਿੰਦੇ ਤਿਵੇਂ ਇਸ ਜਗਤ ਵਿੱਚ ਘੜੀ ਦੋ ਘੜੀਆਂ ਦਾ ਪ੍ਰਾਹੁਣਾ ਹੈ ਮਨੁੱਖ। ਜਿਵੇਂ ਸਾਡੇ ਘਰੇ ਕੋਈ ਘੜੀ ਦੋ ਘੜੀਆਂ ਪ੍ਰਾਹੁਣਾ ਆ ਜਾਂਦਾ ਤੇ ਆ ਕੇ ਕਹੇ ਮੈਂ ਹੀ ਸਾਰੇ ਘਰ ਦਾ ਕੰਮ ਕਰਦਾ, ਅਸੀਂ ਉਹਦੇ ਤੇ ਹੱਸਾਂਗੇ ਨਾ, ਅਸੀਂ ਕਹਾਂਗੇ ਲੈ ਇੱਕ ਘੰਟਾ ਆਇਆ, ਦੋ ਘੰਟੇ ਆਇਆ, ਇਹ ਸਾਡਾ ਕੀ ਕੰਮ ਕਰਦਾ। ਤੇ ਗੁਰੂ ਜੀ ਕਹਿੰਦੇ ਭਾਈ ਐਵੇਂ ਮਨੁੱਖ ਇਸ ਸੰਸਾਰ ਤੇ ਆਉਂਦਾ, ਜਗਤ ਵਿੱਚ ਆਉਂਦਾ, ਘੜੀ ਦੋ ਘੜੀਆਂ ਦਾ ਪ੍ਰਾਹੁਣਾ ਹੀ ਹੈ, ਪਰ ਇਸ ਦੇ ਹੀ ਕੰਮ ਧੰਦੇ ਨਜਿੱਠਣ ਵਾਲਾ ਬਣ ਕੇ ਬੈਠ ਜਾਂਦਾ। ਸੋਚਦਾ ਮੈਂ ਹੀ ਸਭ ਕੁਛ ਕਰਦਾ, ਮੇਰੇ ਕੀਤਿਆਂ ਹੀ ਘਰ ਪਰਿਵਾਰ ਚੱਲਦਾ।
ਗੁਰੂ ਜੀ ਕਹਿੰਦੇ ਮਾਇਆ ਕਾਮ ਵਿਆਪਿਆ ਸਮਝੇ ਨਾਹੀ ਗਵਾਰ, ਉੱਠ ਚੱਲਿਆ ਪਛਤਾਇਆ ਪਰ ਵਸਿਆ ਜੰਦਾਰ। ਗੁਰੂ ਜੀ ਕਹਿੰਦੇ ਮੂਰਖ ਸਹੀ ਜੀਵਨ ਦਾ ਪਤਾ ਨਹੀਂ ਕਰਦਾ ਵੀ ਮੈਂ ਕਰਨ ਕੀ ਆਇਆ। ਆਪਣੇ ਆਪ ਨੂੰ ਸਿਆਣਾ ਸਮਝ ਕੇ ਮੈਂ ਘਰ ਦਾ ਮੋਹਤਬਾਰ ਹਾਂ, ਮੈਂ ਘਰ ਨੂੰ ਚਲਾ ਰਿਹਾ, ਬਸ ਇਸ ਕੰਮ ਦੇ ਵਿੱਚ ਉਲਝ ਕੇ ਰਹਿ ਜਾਂਦਾ। ਪਰ ਮੈਂ ਕਰਨ ਕੀ ਆਇਆ ਸੀ ਜਗਤ ਦੇ ਵਿੱਚ? ਕੀ ਮੈਂ ਸਿਰਫ ਬੱਚਾ ਬੱਚੇ ਪੈਦਾ ਕਰਕੇ ਉਹਨਾਂ ਨੂੰ ਸੰਭਾਲਣ ਹੀ ਆਇਆ? ਕੀ ਮੈਂ ਸਿਰਫ ਕੰਮਕਾਰ ਕਰਨ ਹੀ ਆਇਆ? ਕਦੇ ਸੋਚਿਆ ਅਸੀਂ ਆਪਦੇ ਆਪ 'ਚ ਬੈਠ ਕੇ ਵੀ ਸਾਨੂੰ waheguru ਅਕਾਲ ਪੁਰਖ ਨੇ ਮਨੁੱਖਾ ਜਨਮ ਕਿਸ ਵਾਸਤੇ ਦਿੱਤਾ ਹੈ, ਅਸੀਂ ਕੀ ਲਾਹਾ ਲੈਣ ਵਾਸਤੇ ਆਏ ਹਾਂ? ਇਹ ਤਾਂ ਅਸੀਂ ਭੁੱਲ ਹੀ ਗਏ। ਗੁਰੂ ਜੀ ਕਹਿੰਦੇ ਇਹ ਕੰਮ ਧੰਦੇ ਨਜਿੱਠਣ ਲੱਗ ਪਿਆ ਵੀ ਮੈਂ ਆਹ ਕਰਦਾ, ਮੈਂ ਆਹ ਕਰਦਾ, ਪਰ ਸਹੀ ਜੀਵਨ ਦਾ ਮੂਰਖ ਨੇ ਸਹੀ ਜੀਵਨ ਨੂੰ ਸਮਝਿਆ ਹੀ ਨਹੀਂ। ਮੇਰਾ ਰਾਹ ਕੀ ਹੈ, ਮੈਂ ਕਿਸ ਰਾਹ ਤੇ ਚੱਲਣਾ ਹੈ। ਮਾਇਆ ਦੇ ਮੋਹ ਵਿੱਚ ਤੇ ਕਾਮ ਵਾਸ਼ਨਾ ਵਿੱਚ ਹੀ ਫਸਿਆ ਰਹਿੰਦਾ। ਪਰ ਜਦੋਂ ਇੱਥੋਂ ਉੱਠ ਕੇ ਤੁਰਨਾ ਪੈਂਦਾ, ਜਦੋਂ ਆਪਦੀ ਤੁਰਨ ਦੀ ਵਾਰੀ ਆ ਜਾਂਦੀ ਹੈ, ਪਤਾ ਹੀ ਨਹੀਂ ਹੁਣ ਸਾਨੂੰ ਸਾਧ ਸੰਗਤ ਜੀ ਅਸੀਂ ਹੋਰ ਕਿੰਨੀ ਦੇਰ ਜਿਉਣਾ, ਪਤਾ ਕਿਸੇ ਨੂੰ ਕੋਈ? ਕੋਈ ਪਤਾ ਨਹੀਂ। ਪਤਾ ਉਦੋਂ ਹੀ ਲੱਗਣਾ ਜਦੋਂ ਸਾਡੀ ਵਾਰੀ ਆ ਗਈ, ਜਦੋਂ ਸਾਨੂੰ ਮੌਤ ਨੇ ਅੱਕੇ ਲਾ ਲਿਆ। ਤੇ ਫਿਰ ਗੁਰੂ ਜੀ ਕਹਿੰਦੇ ਜਦੋਂ ਇਹਨੂੰ ਇੱਥੋਂ ਤੁਰਨਾ ਪੈਂਦਾ ਤਾਂ ਉਸ ਵੇਲੇ ਫਿਰ ਪਛਤਾਉਂਦਾ, ਪਰ ਪਛਤਾਇਆਂ ਕੀ ਬਣਦਾ ਫਿਰ? ਫਿਰ ਤਾਂ ਜਮਾਂ ਦੇ ਵੱਸ ਪੈ ਜਾਂਦਾ। ਜਿਹੜੇ ਸਵਾਸ ਹੁੰਦੇ ਆ, ਜਿਹੜੀ ਜ਼ਿੰਦਗੀ ਮਿਲੀ ਹੁੰਦੀ ਆ ਉਸ ਅਕਾਲ ਪੁਰਖ ਤੋਂ, ਉਹ ਤਾਂ ਇਹ ਕੰਮ ਧੰਦਿਆਂ ਵਿੱਚ ਲੱਗ ਕੇ ਗਵਾ ਦਿੰਦਾ। ਕਹਿੰਦੇ ਉਹ ਤਾਂ ਘਰ ਦਾ ਮੋਹਤਬਾਰ ਬਣ ਕੇ ਗਵਾ ਦਿੰਦਾ ਵੀ ਮੇਰੇ ਤੋਂ ਬਿਨਾਂ ਘਰ ਦਾ ਕੰਮ ਨਹੀਂ ਹੋਣਾ, ਸਭ ਕੁਛ ਮੈਂ ਹੀ ਕਰਦਾ। ਜਦੋਂ ਹੱਥ ਪੈਰ ਚੱਲਦੇ ਆ, ਸਵਾਸ ਹੁੰਦੇ ਆ, ਅੰਗ ਪੈਰ ਤਾਂ ਚੱਲਦੇ ਆ, ਉਦੋਂ ਤਾਂ ਮਨੁੱਖ ਨੂੰ ਇਹ ਹੁੰਦਾ ਮੈਂ ਇਹ ਵੀ ਕਰ ਲਾਂ, ਮੈਂ ਇਹ ਵੀ ਕਰ ਲਾਂ। ਪਰ ਗੁਰੂ ਜੀ ਕਹਿੰਦੇ ਜਦੋਂ ਸਵਾਸ ਖਤਮ ਹੋ ਜਾਂਦੇ ਆ, ਉਹ ਉਦੋਂ ਹੀ ਪਤਾ ਲੱਗਦਾ ਵੀ ਬਸ ਹੈ ਮੇਰੀ ਜ਼ਿੰਦਗੀ ਖਤਮ ਹੋ ਗਈ। ਫਿਰ ਅਸਲੀ ਮਨੋਰਥ ਦਾ ਪਤਾ ਲੱਗਦਾ ਵੀ ਮੈਂ ਕਰਨ ਕੀ ਆਇਆ, ਹੁਣ ਮੇਰੇ ਨਾਲ ਕੀ ਚੱਲ ਜਾਂਦਾ, ਕੀ ਲੈ ਕੇ ਚੱਲ ਜਾਂਦਾ ਮੈਂ। ਤੇ ਫਿਰ ਪਛਤਾਉਣ ਤੋਂ ਬਿਨਾਂ ਹੱਥ ਵਿੱਚ ਹੋਰ ਕੁਛ ਨਹੀਂ ਹੁੰਦਾ, ਇੱਕ ਪਛਤਾਵਾ ਹੁੰਦਾ। ਗੁਰੂ ਜੀ ਕਹਿੰਦੇ ਫਿਰ ਪਛਤਾਇਆ ਭਾਈ ਕੁਛ ਨਹੀਂ ਬਣਦਾ, ਫਿਰ ਤਾਂ ਜਮਾਂ ਦੇ ਵੱਸ ਪੈ ਪੈਣਾ ਪੈਂਦਾ। ਅੱਗੇ ਗੁਰੂ ਜੀ ਕੀ ਸਮਝਾਉਂਦੇ ਆ? ਅੰਧੇ ਤੂੰ ਬੈਠਾ ਕੰਧੀ ਪਾਹੇ, ਜੇ ਹੋਵੇ ਪੂਰਬ ਲਿਖਿਆ ਤਾਂ ਗੁਰ ਕਾ ਬਚਨ ਕਮਾਏ ਰਹਾਓ। ਗੁਰੂ ਜੀ ਕਹਿੰਦੇ ਹੇ ਮਾਇਆ ਦੇ ਮੋਹ ਵਿੱਚ ਅੰਨ੍ਹੇ ਹੋਏ ਮਨੁੱਖ, ਮਾਇਆ ਦੇ ਮੋਹ ਵਿੱਚ ਫਸ ਕੇ ਤੂੰ ਅੰਨ੍ਹਾ ਹੋਇਆ ਫਿਰਦਾ ਮਨੁੱਖ, ਸਮਝ ਮੇਰੀ ਗੱਲ, ਧਿਆਨ ਨਾਲ ਸੁਣ। ਜਿਵੇਂ ਕੋਈ ਰੁੱਖ ਨਦੀ ਦੇ ਕੰਢੇ ਉੱਤੇ ਲੱਗਿਆ ਹੁੰਦਾ ਤੇ ਕਿਸੇ ਵੀ ਵੇਲੇ ਕੰਢੇ ਨੂੰ ਢਾਹ ਲੱਗ ਕੇ ਰੁੱਖ ਨਦੀ ਵਿੱਚ ਰੁੜ ਜਾਂਦਾ। ਸਾਧ ਸੰਗਤ ਜੀ, ਕੋਈ ਨਦੀ ਹੈ, ਨਦੀ ਦੇ ਜਾਂ ਅਸੀਂ ਹੁਣ ਕੋਈ ਕੋਈ ਵੀ ਨਦੀ, ਸਮੁੰਦਰ ਕੁਛ ਵੀ ਲੈ ਲਓ, ਉਹਦੇ ਬਿਲਕੁਲ ਕੰਢੇ ਦੇ ਉੱਤੇ ਇੱਕ ਰੁੱਖ ਖੜ੍ਹਾ ਹੈ। ਹਰ ਰੋਜ਼ ਉਹਦੇ ਨਾਲ ਪਾਣੀ ਵੱਜ ਵੱਜ ਕੇ ਲੰਘਦਾ ਹਰ ਰੋਜ਼, ਤਾਂ ਇੱਕ ਦਿਨ ਉਹਨੇ ਨਦੀ ਵਿੱਚ ਡਿੱਗਣਾ ਹੀ ਹੁੰਦਾ। ਜਦੋਂ ਮਿੱਟੀ ਖੁਰ ਗਈ ਤਾਂ ਉਹ ਨਦੀ ਵਿੱਚ ਹੀ ਡਿੱਗੂਗਾ। ਗੁਰੂ ਜੀ ਕਹਿੰਦੇ ਭਾਈ ਤੂੰ ਇਸ ਤਰ੍ਹਾਂ ਹੈ, ਤੂੰ ਆਪਣੇ ਆਪ ਨੂੰ ਨਦੀ ਦੇ ਕੰਢੇ ਉੱਤੇ ਹੀ ਸਮਝ। ਨਦੀ ਦੇ ਕੰਢੇ ਉੱਤੇ ਤੇਰੀ ਜ਼ਿੰਦਗੀ ਹੈ, ਜਿਵੇਂ ਨਦੀ ਦੇ ਕੰਢੇ ਉੱਤੇ ਇੱਕ ਰੁੱਖ ਹੈ, ਉਹਦੇ ਨਾਲ ਹਰ ਰੋਜ਼ ਪਾਣੀ ਵੱਜਦਾ, ਹਰ ਰੋਜ਼ ਪਾਣੀ ਵੱਜਦਾ। ਜਿਸ ਦਿਨ ਥੋੜ੍ਹਾ ਜਿਹਾ ਜ਼ਿਆਦਾ ਛੱਲ ਵੱਜ ਗਈ ਤੇ ਉਹ ਰੁੱਖ ਨਦੀ ਦੇ ਵਿੱਚ ਰੁੜ ਜੂਗਾ। ਇਸੇ ਤਰ੍ਹਾਂ ਭਾਈ ਤੇਰੀ ਲਾਈਫ ਹੈ, ਆਹ ਤੇਰੀ ਜ਼ਿੰਦਗੀ ਹੈ ਭਾਈ। ਗੁਰੂ ਜੀ ਸਮਝਾਉਣਾ ਕਰਦੇ ਆ, ਕਹਿੰਦੇ ਤੂੰ ਵੀ ਮੌਤ ਨੂੰ ਆਪਣੀ ਨੂੰ ਐਵੇਂ ਸਮਝ, ਕੰਢੇ ਉੱਤੇ ਬੈਠਿਆ ਹੋਇਆ ਹੀ ਜਾਣ, ਪਤਾ ਨਹੀਂ ਕਿਹੜੇ ਵੇਲੇ ਤੇਰੀ ਮੌਤ ਆ ਜਾਏ ਤੇ ਤੇਰੇ ਮੱਥੇ ਉੱਤੇ ਪੂਰਬਲੇ ਜਨਮ ਦੀ ਕੀਤੀ ਕਮਾਈ ਦਾ ਚੰਗਾ ਲੇਖ ਲਿਖਿਆ ਹੋਵੇ ਤਾਂ ਤੂੰ ਗੁਰੂ ਦਾ ਉਪਦੇਸ਼ ਕਮਾ ਲਏ। ਤੂੰ ਉਹ waheguru ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸੁਣ ਲੈ ਧਿਆਨ ਨਾਲ, ਤੂੰ ਬਾਣੀ ਨੂੰ ਪੜ੍ਹ ਲਵੇਂ ਤੇ ਗੁਰੂ ਦੇ ਉਪਦੇਸ਼ ਅਨੁਸਾਰ ਆਪਣਾ ਜੀਵਨ ਬਣਾਏ। ਗੁਰੂ ਸਾਨੂੰ ਕਿਵੇਂ ਜ਼ਿੰਦਗੀ ਜਿਉਣ ਨੂੰ ਕਹਿੰਦਾ, ਆਪਣੇ ਜੀਵਨ ਨੂੰ ਉਵੇਂ ਤੂੰ ਬਣਾ ਲਾ, ਆਤਮਿਕ ਮੌਤ ਤੋਂ ਬਚ ਜਾਏਗਾ। ਗੁਰੂ ਜੀ ਕਹਿੰਦੇ ਭਾਈ waheguru ਮਿਹਰ ਕਰੇ ਸੱਚੇ ਪਿਤਾ, ਸਾਨੂੰ ਹਮੇਸ਼ਾ ਪਰਮਾਤਮਾ ਯਾਦ ਰਹੇ, ਅਸੀਂ ਆਪਣੀ ਮੌਤ ਆਪਦੇ ਨਜ਼ਦੀਕ ਦੇਖੀਏ ਹਰ ਟਾਈਮ, ਇਹ ਸਮਝ ਕੇ ਪਤਾ ਹੀ ਨਹੀਂ ਕਦੋਂ ਮੌਤ ਆ ਜਾਣੀ ਹੈ, ਪਤਾ ਹੀ ਨਹੀਂ ਕਦੋਂ ਮਰ ਜਾਣਾ। ਉਹ waheguru ਸੱਚੇ ਪਾਤਸ਼ਾਹ ਦਾ ਨਾਮ ਜਪੀਏ, ਪਰਮਾਤਮਾ ਦੇ ਦੱਸੇ ਹੋਏ ਰਾਹ ਤੇ ਚੱਲੀਏ, ਜੋ waheguru ਸਾਨੂੰ ਸਮਝਾ ਰਹੇ ਆ ਬਾਣੀ ਰਾਹੀਂ, ਉਸ ਤਰ੍ਹਾਂ ਦਾ ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਅੱਗੇ ਗੁਰੂ ਜੀ ਕੀ ਸਮਝਾਉਂਦੇ ਆ? ਹਰੀ ਨਾਹੀ ਨਹਿ ਡੰਡੂਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੋਤਿਆ ਲਾਵੈ ਕਰੇ ਤਿਆਰ। ਜਾਂ ਹੋਆ ਹੁਕਮ ਕਰਸਾਨ ਦਾ ਤਾਂ ਲੂਣ ਮਿਨਿਆ ਖੇਤਾਰ।
ਗੁਰੂ ਜੀ ਸਮਝਾਉਂਦੇ ਆ, ਇਹ ਜ਼ਰੂਰੀ ਨਹੀਂ ਕਿ ਹਰੀ ਖੇਤੀ ਨਾ ਵੱਢੀ ਜਾਏ, ਡੰਡਿਆਂ ਤੇ ਆਈ ਹੋਈ ਅੱਧ ਪੱਕੀ ਨਾ ਵੱਢੀ ਜਾਏ ਤੇ ਸਿਰਫ ਪੱਕੀ ਹੋਈ ਹੀ ਫਸਲ ਵੱਢੀ ਜਾਂਦੀ ਹੈ। ਜਦੋਂ ਖੇਤ ਦੇ ਮਾਲਕ ਦਾ ਹੁਕਮ ਹੁੰਦਾ ਹੈ ਤਾਂ ਉਹ ਵਾਢੇ ਤਿਆਰ ਕਰਦਾ ਹੈ, ਜੋ ਦਤਾਰਾਂ ਲੈ ਕੇ ਖੇਤ ਵਿੱਚ ਆ ਪਹੁੰਚਦੇ ਹੈ। ਉਹ ਵਾਢੇ ਖੇਤ ਨੂੰ ਵੱਢ ਕੇ ਸਾਰਾ ਖੇਤ ਮਿਣ ਲੈਂਦੇ ਹੈ। ਇਸ ਤਰ੍ਹਾਂ ਜਗਤ ਦਾ ਮਾਲਕ ਪ੍ਰਭੂ ਜਦੋਂ ਹੁਕਮ ਕਰਦਾ ਹੈ, ਜੰਮ ਆ ਕੇ ਜੀਵ ਨੂੰ ਲੈ ਜਾਂਦੇ ਹੈ, ਚਾਹੇ ਉਹ ਬਾਲ ਉਮਰ ਦੇ ਹੋਣ, ਚਾਹੇ ਜਵਾਨ ਹੋਣ ਤੇ ਚਾਹੇ ਬੁੱਢੇ ਹੋ ਚੁੱਕੇ ਹੋਣ। waheguru. ਸਾਧ ਸੰਗਤ ਜੀ, ਹੁਣ ਸਾਨੂੰ ਖੇਤ ਦੀ ਉਦਾਹਰਨ ਦੇ ਕੇ ਗੁਰੂ ਜੀ ਸਮਝਾ ਰਹੇ ਆ। ਕਹਿੰਦੇ ਭਾਈ ਜ਼ਰੂਰੀ ਨਹੀਂ ਵੀ ਫਸਲ ਕੱਚੀ ਹੈ ਇਹ ਨਹੀਂ ਵੱਢਣੀ, ਜਾਂ ਅੱਧ ਵਿਚਾਲਾ ਜਿਹਾ ਨਾ ਪੱਕੀ ਹੈ ਨਾ ਕੱਚੀ ਹੈ ਇਹ ਨਹੀਂ ਵੱਢਣੀ, ਪੂਰੀ ਪੱਕੀ ਫਸਲ ਹੀ ਵੱਢਣੀ ਹੈ। ਇਹ ਤਾਂ ਖੇਤ ਦੇ ਮਾਲਕ ਦੀ ਮੌਜ ਹੈ, ਜਿਸ ਦਾ ਖੇਤ ਹੈ ਇਹ ਤਾਂ ਉਹਦੀ ਮਰਜ਼ੀ ਹੈ। ਸਾਧ ਸੰਗਤ ਜੀ, ਜਿਵੇਂ ਹੁਣ ਘਰ ਦੇ ਵਿੱਚ ਕੋਈ ਵੀ ਕਿਸੇ ਦੇ ਪੌਦਾ ਲੱਗਿਆ, ਕਿਸੇ ਫਰੂਟ ਦਾ ਪੌਦਾ ਲੱਗਿਆ, ਮੰਨ ਲਓ ਕੋਈ ਬੇਰ ਬੇਰੀ ਲੱਗੀ ਹੈ ਜਾਂ ਕੋਈ ਅਮਰੂਦ ਦਾ ਲੱਗਿਆ ਜਾਂ ਕੁਛ ਵੀ ਲੱਗਿਆ, ਉਹ ਮਾਲਕ ਦੀ ਮਰਜ਼ੀ ਹੈ ਵੀ ਉਹ ਕੱਚਾ ਤੋੜ ਕੇ ਵੀ ਵੇਖ ਸਕਦਾ ਵੀ ਮੈਂ ਵੇਖਾਂ ਇਹ ਕੱਚਾ ਮਿੱਠਾ ਹੈ ਜਾਂ ਕਿਵੇਂ ਦਾ ਫਲ ਹੈ। ਉਹ ਛੋਟਿਆਂ ਨੂੰ ਵੀ ਝਾੜ ਸਕਦਾ ਤੇ ਉਹ ਹੋ ਸਕਦਾ ਵੀ ਇਹ ਵੀ ਵੇਟ ਕਰ ਲਏ ਵੀ ਪੱਕ ਕੇ ਆਪਣੇ ਆਪ ਡਿੱਗੇ, ਪਰ ਇਹ ਮਾਲਕ ਦੀ ਮਰਜ਼ੀ ਹੈ, ਜਿਹਨੇ ਉਹ ਪੌਦਾ ਲਾਇਆ, ਜਿਹੜਾ ਉਸ ਪੌਦੇ ਦਾ ਮਾਲਕ ਹੈ, ਜਿਹੜਾ ਉਸ ਫਸਲ ਦਾ ਮਾਲਕ ਹੈ, ਇਹ ਉਹਦੀ ਮਰਜ਼ੀ ਹੈ। ਸਾਧ ਸੰਗਤ ਜੀ, ਗੁਰੂ ਜੀ ਸਾਨੂੰ ਫਸਲ ਦੀ ਉਦਾਹਰਨ ਦੇ ਕੇ ਸਮਝਾਉਂਦੇ ਆ। ਅਸੀਂ ਵੀ ਉਸ ਪ੍ਰਭੂ ਪਰਮਾਤਮਾ ਦੇ ਬਣਾਏ ਪੌਦੇ ਹੈ। ਇਹ ਜਗਤ ਨੂੰ ਉਹ ਪਰਮਾਤਮਾ ਨੇ ਤਿਆਰ ਕੀਤਾ, ਉਹ ਅਕਾਲ ਪੁਰਖ ਨਿਰੰਕਾਰ ਨੇ ਦੇ ਹੁਕਮ ਵਿੱਚ ਇਹ ਸਾਰਾ ਜਗਤ ਬਣਿਆ। ਜਦੋਂ ਉਹਦਾ ਜੀ ਕਰਦਾ, ਜਦੋਂ ਉਹ ਹੁਕਮ ਕਰਦਾ, ਤਾਂ ਜੀਵ ਨੂੰ ਇੱਥੋਂ ਜਾਣਾ ਪੈਂਦਾ। ਬੇਸ਼ੱਕ ਬਾਲ ਅਵਸਥਾ ਵਿੱਚ ਹੈ, ਬੇਸ਼ੱਕ ਜਵਾਨੀ ਦੇ ਵਿੱਚ ਹੈ ਤੇ ਬੇਸ਼ੱਕ ਉਹ ਬੁਢੇਪੇ ਵਿੱਚ ਹੈ। ਉਹ ਅਕਾਲ ਪੁਰਖ ਨਿਰੰਕਾਰ ਦੀ ਮੌਜ ਹੈ ਜੋ ਇਸ ਜੀਵ ਦਾ ਮਾਲਕ ਹੈ। ਜਿਸ ਤਰ੍ਹਾਂ ਫਸਲ ਦੇ ਮਾਲਕ ਦੀ ਮਰਜ਼ੀ ਦੇ ਨਾਲ ਕੱਚੀ ਫਸਲ ਵੀ ਵੱਢੀ ਜਾ ਸਕਦੀ ਹੈ, ਅੱਧ ਪੱਕੀ ਵੀ ਵੱਢੀ ਜਾ ਸਕਦੀ ਹੈ ਤੇ ਪੱਕੀ ਵੀ ਵੱਢੀ ਜਾ ਸਕਦੀ ਹੈ। ਇਸੇ ਤਰ੍ਹਾਂ ਉਹ ਪਰਮਾਤਮਾ ਅਕਾਲ ਪੁਰਖ ਦੀ ਮਰਜ਼ੀ ਹੈ। ਅਸੀਂ ਇੱਥੋਂ ਬਾਲ ਅਵਸਥਾ ਵਿੱਚ ਵੀ ਜਾਂਦੇ ਦੇਖੇ ਆ, ਬਚਪਨਾ ਵਿੱਚ ਵੀ ਜਾਂਦੇ ਦੇਖੇ ਆ, ਜਵਾਨੀ ਵਿੱਚ ਵੀ ਚਲੇ ਜਾਂਦੇ ਆ ਤੇ ਬੁਢੇਪੇ ਵਿੱਚ ਵੀ ਚਲੇ ਜਾਂਦੇ ਆ। ਕੋਈ ਜ਼ਰੂਰੀ ਨਹੀਂ ਵੀ ਇੰਨੀ ਉਮਰ ਹੋ ਕੇ ਹੀ ਬੰਦੇ ਨੇ ਇੱਥੋਂ ਜਾਣਾ। ਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਆ, ਐ ਮੇਰੇ ਮਨ, ਤੂੰ ਅੱਜ ਹੀ ਉਸ waheguru ਦਾ ਸਿਮਰਨ ਕਰ, ਤੂੰ ਅੱਜ ਹੀ ਉਹਦੇ ਨਾਲ ਜੁੜ, ਕਿਉਂਕਿ ਕੋਈ ਪਤਾ ਨਹੀਂ ਤੇਰੇ ਤੇ ਜਵਾਨੀ ਵੀ ਆਉਣੀ ਹੈ ਕਿ ਨਹੀਂ, ਤੇਰੇ ਤੇ ਬੁਢੇਪਾ ਆਉਣਾ ਹੈ ਕਿ ਨਹੀਂ। ਤੂੰ ਇਹ ਨਾ ਸੋਚ ਵੀ ਮੈਂ ਵੱਡਾ ਹੋ ਕੇ ਉਹਦਾ ਨਾਮ ਜਪ ਲੂੰਗਾ, ਮੈਂ ਬੁੱਢਾ ਹੋ ਕੇ ਉਹਦਾ ਨਾਮ ਜਪ ਲੂੰਗਾ, ਜਵਾਨੀ ਵਿੱਚ ਮੈਂ ਕੰਮ ਧੰਦੇ ਕਰ ਲਾਂ, ਮੈਂ ਜਦੋਂ ਬੈਠ ਗਿਆ ਫ੍ਰੀ ਹੋ ਕੇ ਉਦੋਂ ਉਹਦਾ ਨਾਮ ਜਪੂੰਗਾ। ਗੁਰੂ ਜੀ ਕਹਿੰਦੇ ਭਾਈ ਕੋਈ ਪਤਾ ਨਹੀਂ, ਇਹ ਤਾਂ ਉਸ ਪ੍ਰਭੂ ਪਰਮਾਤਮਾ ਦੇ ਹੱਥ ਵਿੱਚ ਹੈ। ਤੂੰ ਜੋ ਕੁਛ ਕਰਨ ਆਇਆ ਆਪਣਾ ਅੱਜ ਹੀ ਕੰਮ ਕਰਨਾ ਸ਼ੁਰੂ ਕਰ। ਅਸੀਂ ਕਰਨ ਕੀ ਆਏ ਹਾਂ? ਪ੍ਰਾਣੀ ਤੂੰ ਆਇਆ ਲਾਹਾ ਲੈਣ। ਅਸੀਂ ਪਰਮਾਤਮਾ ਦਾ ਨਾਮ ਜਪਣ ਆਏ ਹਾਂ। ਸਾਨੂੰ ਉਹ waheguru ਸੱਚੇ ਪਿਤਾ ਨੇ ਮਨੁੱਖਾ ਜਨਮ waheguru ਦਾ ਨਾਮ ਜਪਣ ਵਾਸਤੇ ਮਿਲਿਆ ਹੈ। ਮਨੁੱਖ ਬਣ ਕੇ ਜੀਏ ਅਸੀਂ, ਸਾਨੂੰ ਸਮਝ ਆ ਜੇ, ਸਾਡੇ ਵਿੱਚ ਇਨਸਾਨੀਅਤ ਆ ਜੇ, ਇਨਸਾਨ ਬਣ ਕੇ ਜਿਊਈਏ ਅਸੀਂ, ਸ਼ੈਤਾਨ ਬਣ ਕੇ ਜਿਉਣਾ ਛੱਡ ਦਈਏ। waheguru ਮਿਹਰ ਕਰੇ, ਹਰ ਇੱਕ ਨੂੰ ਸੋਝੀ ਦੇਵੇ। ਸਾਧ ਸੰਗਤ ਜੀ, ਜੋ ਕੁਛ ਵੀ ਦੁਨੀਆ ਤੇ ਹੋ ਰਿਹਾ ਹੈ, waheguru ਹਰ ਇੱਕ ਨੂੰ ਸੋਝੀ ਦੇਵੇ, ਮਾੜੇ ਕੰਮਾਂ ਤੋਂ ਬਚਾਈ ਰੱਖੇ, ਹਰ ਇੱਕ ਦੇ ਵਿੱਚ ਇਨਸਾਨੀਅਤ ਆਵੇ, ਹਰ ਇੱਕ ਦੇ ਵਿੱਚ ਦਇਆ ਆਵੇ, ਹਰ ਇੱਕ ਦੇ ਵਿੱਚ ਸੱਚ ਆਵੇ, ਸਾਨੂੰ ਸੱਚ ਦੀ ਜ਼ਿੰਦਗੀ ਜਿਉਣੀ ਆ ਜੇ। ਬਾਣੀ ਸਾਨੂੰ ਸਮਝਾਉਂਦੀ ਕੀ ਹੈ? ਬਾਣੀ ਸਾਨੂੰ ਇਹ ਸਮਝਾਉਂਦੀ ਹੈ, ਐ ਮਨੁੱਖ, ਉਸ ਪਰਮਾਤਮਾ ਅਕਾਲ ਪੁਰਖ ਨੇ ਤੈਨੂੰ ਮਨੁੱਖ ਬਣਾਇਆ ਤੇ ਤੂੰ ਮਨੁੱਖਾ ਜਨਮ ਲੈ ਕੇ ਮਨੁੱਖ ਬਣ ਕੇ ਜੀਣਾ ਸਿੱਖ। ਤੈਨੂੰ ਬੰਦਾ ਦਿੱਤਾ, ਬੰਦੇ ਦੀ ਜੂਨ ਦਿੱਤੀ ਹੈ, ਤੂੰ ਬੰਦਾ ਬਣ ਕੇ ਜਾਓ। waheguru, ਬੰਦੇ ਦਾ ਕੰਮ ਕੀ ਹੈ? ਸੱਚ ਤੇ ਕਾਇਮ ਰਹਿਣਾ, ਧਰਮ ਕਾਇਮ ਰੱਖਣਾ, ਆਪਣੀ ਇੱਜ਼ਤ ਤੇ ਕਾਇਮ ਰਹਿਣਾ। ਸੋ waheguru ਮਿਹਰ ਕਰੇ, ਹਰ ਇੱਕ ਨੂੰ ਸੋਝੀ ਦੇਵੇ, ਹਰ ਇੱਕ ਨੂੰ ਦਇਆ ਦੇਵੇ। ਹੋ ਰਹੇ ਸਾਡੇ ਸੰਸਾਰ ਦੇ ਵਿੱਚ ਮਾੜੇ ਕੰਮ, ਬਲਾਤਕਾਰ ਸਭ ਬੰਦ ਹੋਣ। waheguru ਹਰ ਇੱਕ ਦੇ ਅੰਦਰ ਮਨੁੱਖੀ ਜ਼ਿੰਦਗੀ ਜਿਉਣ ਦਾ ਬਲ ਬਖਸ਼ੇ। waheguru waheguru. ਗੁਰੂ ਜੀ ਕਹਿੰਦੇ ਭਾਈ ਤੂੰ ਇਹ ਨਾ ਸੋਚ ਕਿ ਮੈਂ ਬੁੱਢਾ ਹੋ ਕੇ ਮਰੂੰਗਾ, ਕੋਈ ਪਤਾ ਨਹੀਂ ਉਸ ਮਾਲਕ ਦਾ ਕੱਚੀ ਫਸਲ ਵੱਢਣ ਨੂੰ ਵੀ ਜੀ ਕਰ ਕਰ ਸਕਦਾ, ਅੱਧ ਪੱਕੀ ਵੀ ਵੱਢ ਸਕਦਾ ਤੇ ਪੂਰੀ ਪੱਕੀ ਵੀ ਵੱਢ ਸਕਦਾ। ਤੂੰ ਹਰ ਟਾਈਮ ਤਿਆਰ ਰਹਿ, ਤੂੰ ਹਰ ਟਾਈਮ ਉਸ ਪ੍ਰਭੂ ਪਰਮਾਤਮਾ ਦਾ ਨਾਮ ਸਿਮਰ, ਤੂੰ ਹਰ ਟਾਈਮ ਉਸ ਨੂੰ ਯਾਦ ਰੱਖ।
ਅੱਗੇ ਗੁਰੂ ਜੀ ਕੀ ਸਮਝਾਉਣਾ ਕਰਦੇ ਆ? ਪਹਿਲੇ ਪਹਿਰੇ ਧੰਦੇ ਗਿਆ, ਦੂਜੇ ਪਿਆ ਸੋਇਆ, ਤੀਜੇ ਝਾਖ ਝਕਾਇਆ, ਚੌਥੇ ਭੋਰ ਪਿਆ। ਕਦ ਹੀ ਚਿੱਤ ਨਾ ਆਇਓ, ਜਿਨ ਕੋ ਜੀਉ ਪਿੰਡ ਦੀਆ। ਗੁਰੂ ਜੀ ਕਹਿੰਦੇ ਭਾਈ ਮਨੁੱਖ ਪਹਿਲੀ ਉਮਰ ਵਿੱਚ ਪਹਿਲੇ ਪਹਿਰ ਦੁਨੀਆ ਦੇ ਧੰਦਿਆਂ ਵਿੱਚ ਹੀ ਬਤੀਤ ਬੀਤ ਜਾਂਦਾ, ਕੰਮਾਂ ਕਾਰਾਂ ਵਿੱਚ ਹੀ ਲੱਗ ਜਾਂਦਾ। ਦੂਜੇ ਪਹਿਰ ਮੋਹ ਦੀ ਨੀਂਦ ਵਿੱਚ ਰੱਜ ਕੇ ਸੁੱਤਾ ਰਹਿੰਦਾ, ਮੋਹ ਦੇ ਵਿੱਚ ਫਸ ਜਾਂਦਾ ਤੇ ਤੀਜੇ ਪਹਿਰ ਵਿਸ਼ੇ ਭੋਗਦਾ ਰਹਿੰਦਾ। ਤੀਜੇ ਪਹਿਰ ਦੇ ਵਿੱਚ ਵਿਸ਼ੇ ਵਿਕਾਰਾਂ ਵਿੱਚ ਲੱਗਿਆ ਰਹਿੰਦਾ ਅਤੇ ਚੌਥਾ ਪਹਿਰ ਆਖਰ ਦਿਨ ਚੜ੍ਹ ਪੈਂਦਾ, ਬੁਢੇਪਾ ਆ ਕੇ ਮੌਤ ਆ ਕੂਕਦੀ ਹੈ ਸਿਰ ਤੇ। ਗੁਰੂ ਜੀ ਨੇ ਸਾਨੂੰ ਇੱਕ ਰਾਤ ਦੇ ਵਿੱਚ ਸਾਡੀ ਜ਼ਿੰਦਗੀ ਸਮਝਾਤੀ ਕੀ ਹੈ ਸਾਡੀ ਲਾਈਫ। ਪਹਿਲਾ ਪਹਿਰ ਧੰਦੇ ਗਿਆ, ਪਹਿਲੇ ਪਹਿਰੇ ਕੰਮਾਂ ਵਿੱਚ ਲੱਗ ਜਾਂਦਾ, ਦੂਜੇ ਪਿਆ ਸੋਇਆ, ਦੂਜੇ ਪਹਿਰ ਦੇ ਵਿੱਚ ਇਹਨੂੰ ਮੋਹ ਦੀ ਨੀਂਦ ਵਿੱਚ ਸੌਂ ਜਾਂਦਾ, ਮੋਹ ਦੇ ਵਿੱਚ ਲੱਗ ਕੇ ਪਰਮਾਤਮਾ ਨੂੰ ਭੁੱਲ ਜਾਂਦਾ। ਤੇ ਤੀਜੇ ਪਹਿਰ ਦੇ ਵਿੱਚ ਗੁਰੂ ਜੀ ਕਹਿੰਦੇ ਤੀਜਾ ਝਾਖ ਝਖਾਂਦਿਆਂ ਚੌਥੇ ਭੋਰ ਪਿਆ। ਤੀਜੇ ਦੇ ਵਿੱਚ ਝੱਖ ਮਾਰਦਿਆਂ ਵਿਸ਼ੇ ਵਿਕਾਰਾਂ ਵਿੱਚ ਲੱਗਿਆ ਇਹਦਾ ਤੀਜਾ ਪਹਿਰ ਨਿਕਲ ਜਾਂਦਾ ਤੇ ਚੌਥੇ ਭੋਰ ਪਿਆ, ਭੋਰ ਮਤਲਬ ਜਿਵੇਂ ਭੁਰ ਗਿਆ। ਚੌਥੇ ਪਹਿਰ ਦੇ ਵਿੱਚ ਬੁਢੇਪਾ ਆ ਜਾਂਦਾ ਤੇ ਬੁਢੇਪੇ ਦੇ ਵਿੱਚ ਸਾਧ ਸੰਗਤ ਜੀ ਪਤਾ ਹੀ ਹੈ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ, ਕੋਈ ਵੀ ਇਹੋ ਜਿਹਾ ਨਹੀਂ ਵੀ ਜਿਹਨੂੰ ਨਾ ਪਤਾ ਹੋਵੇ। ਬੁਢੇਪੇ ਦੇ ਵਿੱਚ ਆ ਕੇ ਸਾਰੇ ਅੰਗ ਜਵਾਬ ਦੇਣਾ ਸ਼ੁਰੂ ਕਰ ਦਿੰਦੇ ਆ, ਅੱਖਾਂ ਵੀ, ਕੰਨ ਵੀ, ਨੱਕ ਵੀ, ਜੀਭਾ ਵੀ, ਇਹਨੂੰ ਸਮੈਲ ਵੀ ਆਉਣੀ ਆਉਣੋਂ ਹਟ ਜਾਂਦੀ ਹੈ, ਦਿਮਾਗ ਵੀ ਕੰਮ ਕਰਨੋਂ ਛੱਡ ਜਾਂਦਾ, ਜਲਦੀ ਚੇਤਾ ਭੁੱਲਣ ਲੱਗ ਜਾਂਦਾ। ਗੁਰੂ ਜੀ ਕਹਿੰਦੇ ਭਾਈ ਫਿਰ ਮੌਤ ਸਿਰ ਤੇ ਆ ਜਾਂਦੀ ਹੈ। ਪਰ ਗੁਰੂ ਜੀ ਸਾਨੂੰ ਪਹਿਲਾਂ ਇਹ ਵੀ ਸਮਝਾ ਗਏ ਕਿ ਜ਼ਰੂਰੀ ਨਹੀਂ ਭਾਈ ਤੇਰੇ ਤੇ ਚੌਥਾ ਪਹਿਰ ਆਵੇ, ਪਹਿਲੇ ਵਿੱਚ ਵੀ ਜਾ ਸਕਦਾ, ਦੂਜੇ ਵਿੱਚ ਵੀ ਜਾ ਸਕਦਾ, ਤੀਜੇ ਵਿੱਚ ਵੀ ਜਾ ਸਕਦਾ ਤੇ ਫਿਰ ਚੌਥੇ ਵਿੱਚ ਤਾਂ ਜਾਣਾ ਹੀ ਹੈ।
ਪਰ ਗੁਰੂ ਜੀ ਕਹਿੰਦੇ ਤੂੰ ਹਰ ਟਾਈਮ ਉਸ ਪਰਮਾਤਮਾ ਨੂੰ ਯਾਦ ਰੱਖ, ਤੂੰ ਉਹ ਕੰਮ ਕਰ ਜਿਹੜਾ ਤੂੰ ਕਰਨ ਆਇਆ। ਜਿਵੇਂ ਅਸੀਂ ਘਰ ਦੇ ਵਿੱਚ ਹੈ, ਸਾਨੂੰ ਕੋਈ ਵੱਡਾ ਸਾਡਾ ਕਹਿੰਦਾ ਨਾ ਵੀ ਆਹ ਕੰਮ ਤੂੰ ਅੱਜ ਸ਼ਾਮ ਤੀਕ ਕਰ ਦੇ, ਤਾਂ ਸਾਧ ਸੰਗਤ ਜੀ ਜਿਹੜੇ ਸਿਆਣੇ ਬੱਚੇ ਹੁੰਦੇ ਆ, ਸਮਝਦਾਰ ਹੁੰਦੇ ਆ, ਉਹ ਇਹ ਸੋਚਦੇ ਆ ਵੀ ਸ਼ਾਮ ਤੱਕ ਕਦੋਂ ਆਇਆ, ਜਦੋਂ ਸਾਨੂੰ ਇਹ ਕੰਮ ਕਰਨ ਨੂੰ ਕਿਹਾ ਹੀ ਆ, ਕਿਤੇ ਅਸੀਂ ਭੁੱਲ ਨਾ ਜਾਈਏ, ਫਿਰ ਸਾਡੇ ਵੱਡੇ ਗੁੱਸੇ ਹੋਣਗੇ, ਨਾਰਾਜ਼ ਹੋਣਗੇ ਵੀ ਤੁਹਾਨੂੰ ਇੱਕ ਕੰਮ ਕਿਹਾ ਸੀ ਤੁਸੀਂ ਕੀਤਾ ਨਹੀਂ। ਸਿਆਣਾ ਬੱਚਾ ਉਹ ਕੰਮ ਪਹਿਲਾਂ ਹੀ ਕਰ ਦਿੰਦਾ। ਜਦੋਂ ਸਾਨੂੰ ਕਿਹਾ, ਅਸੀਂ ਸੋਚਦੇ ਹਾਂ ਵੀ ਅਸੀਂ ਫਿਰ ਭੁੱਲ ਨਾ ਜਾਈਏ, ਅਸੀਂ ਸਾਨੂੰ ਆਹ ਕੰਮ ਸਾਡੇ ਘਰਦਿਆਂ ਨੇ ਕਿਹਾ, ਅਸੀਂ ਇਹ ਕਰ ਦਈਏ, ਅਸੀਂ ਇਹ ਕਰਕੇ ਰੱਖ ਦਈਏ, ਸ਼ਾਮ ਕਦੋਂ ਨੂੰ ਆਈ। ਇਸੇ ਤਰ੍ਹਾਂ ਸਾਧ ਸੰਗਤ ਜੀ ਸਾਨੂੰ ਪਰਮਾਤਮਾ waheguru ਨੇ ਨਾਮ ਜਪਣ ਨੂੰ ਕਿਹਾ, ਸਿਮਰਨ ਕਰਨ ਨੂੰ ਕਿਹਾ। waheguru ਸੱਚੇ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜੀਣ ਨੂੰ, ਕਿਹੋ ਜਿਹੀ ਜ਼ਿੰਦਗੀ ਜੀਣ ਨੂੰ ਕਿਹਾ। ਮਿਹਰ ਕਰੇ waheguru, ਹਰ ਇੱਕ ਤੇ ਮਿਹਰ ਕਰੇ, ਸਾਨੂੰ ਬਾਣੀ ਸੁਣਨੀ ਆ ਜੇ, ਸਾਨੂੰ ਪੜ੍ਹਨੀ ਆ ਜੇ ਤੇ ਸਾਨੂੰ ਸਮਝ ਕੇ ਆਪਣੀ ਜੀਵਨ ਤੇ ਲਾਗੂ ਕਰਨਾ ਆ ਜੇ। ਤੇ ਅਸੀਂ ਕੋਈ ਆਪਦੇ ਬੁਢੇਪੇ ਦੀ ਵੇਟ ਨਾ ਕਰੀਏ। ਅਸੀਂ ਜੋ ਕੰਮ ਕਰਨਾ ਹੈ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ ਜੋ ਉਸ ਨੂੰ ਚੰਗਾ ਲੱਗਦਾ ਉਹ ਅੱਜ ਹੀ ਕਰੀਏ। ਅਸੀਂ ਉਸ ਦੇ ਨਾਮ ਨਾਲ ਅੱਜ ਹੀ ਜੁੜ ਗਏ। ਗੁਰੂ ਜੀ ਕਹਿੰਦੇ ਜਿਸ ਪ੍ਰਭੂ ਨੇ ਇਸ ਨੂੰ ਜਿੰਦ ਤੇ ਇਹ ਸਰੀਰ ਦਿੱਤਾ ਹੁੰਦਾ, ਉਹ ਕਦੇ ਵੀ ਇਹਨੂੰ ਚਿੱਤ ਵਿੱਚ ਨਹੀਂ ਆਉਂਦਾ। ਇਹ ਸਰੀਰ ਲੈ ਕੇ ਅਸੀਂ, ਜਿੰਦ ਲੈ ਕੇ ਅਸੀਂ ਤੁਰੇ ਫਿਰਦੇ ਹਾਂ, ਅਸੀਂ ਕੰਮ ਕਰਦੇ ਫਿਰਦੇ ਹਾਂ, ਅਸੀਂ ਬਹੁਤ ਸਿਆਣੇ ਬਣਦੇ ਹਾਂ, ਮੈਂ ਆਹ ਕਰਨਾ, ਮੈਂ ਆਹ ਕਰਨਾ, ਮੇਰੇ ਬਿਨਾਂ ਤਾਂ ਆਏ ਨਹੀਂ ਹੋਣਾ, ਆਏ ਨਹੀਂ ਹੋਣਾ। ਸਾਧ ਸੰਗਤ ਜੀ, ਪਰ ਇਹ ਸਾਨੂੰ ਸਰੀਰ ਦਿੱਤਾ ਕਿਹਨੇ ਹੈ? ਜਿਹੜੇ ਸਰੀਰ ਨਾਲ ਅਸੀਂ ਕੰਮ ਧੰਦਾ ਕਰਦੇ ਫਿਰਦੇ ਹਾਂ ਉਹ ਕੌਣ ਹੈ? ਕੀ ਉਹਨੂੰ ਯਾਦ ਕੀਤਾ? ਅਸੀਂ ਉਹਦਾ ਕਹਿਣਾ ਮੰਨਦੇ ਹਾਂ ਵੀ ਉਹਨੇ ਸਾਨੂੰ ਕਿਵੇਂ ਦੀ ਜ਼ਿੰਦਗੀ ਜੀਣ ਨੂੰ ਕਿਹਾ? ਜਿਵੇਂ ਹੁਣ ਸਾਨੂੰ ਕੋਈ ਚੀਜ਼ ਦਿੰਦਾ ਹੈ ਸਾਧ ਸੰਗਤ ਜੀ, ਕੋਈ ਵੀ ਸੰਸਾਰ ਦੇ ਵਿੱਚੋਂ ਅਸੀਂ ਕਿਸੇ ਤੋਂ ਕੋਈ ਚੀਜ਼ ਲੈਂਦੇ ਹਾਂ, ਉਹ ਸਾਨੂੰ ਕਹਿੰਦਾ ਵੀ ਲੈ ਬਈ ਇਹ ਚੀਜ਼ ਲੈ ਜਾ, ਵਰਤ ਲਾ, ਪਰ ਇਹਨੂੰ ਆਏਂ ਆਏਂ ਵਰਤਣਾ ਤੂੰ। ਜਿਹੜੇ ਜਿਹੜੇ ਸਾਨੂੰ ਕੰਮਾਂ ਤੋਂ ਰੋਕੇ, ਅਸੀਂ ਜੇ ਲਿਆ ਕੇ ਉਹਦੀ ਚੀਜ਼ ਉਹ ਕੰਮ ਹੀ ਕਰਨ ਲੱਗ ਜਾਈਏ ਸਾਧ ਸੰਗਤ ਜੀ, ਤਾਂ ਉਹ ਬੰਦਾ ਸਾਡੇ ਤੋਂ ਇੱਕ ਸੈਕਿੰਡ ਲਾਊਗਾ, ਆਪਦੀ ਚੀਜ਼ ਵਾਪਸ ਲੈ ਕੇ ਜਾ ਲੈ ਕੇ ਚਲਾ ਜਾਊਗਾ। ਉਹ ਕਹੂਗਾ ਬਈ ਮੈਂ ਤੈਨੂੰ ਰੋਕਿਆ ਸੀ ਇਸ ਕੰਮ ਤੋਂ ਤਾਂ, ਤੇ ਜਿਹੜੇ ਕੰਮ ਤੋਂ ਤੈਨੂੰ ਰੋਕਿਆ ਤੂੰ ਉਹ ਕਰਨ ਲੱਗ ਗਿਆ। ਪਰ ਅਸੀਂ ਕਦੇ ਸੋਚਿਆ ਉਹ ਪਰਮਾਤਮਾ ਸਾਨੂੰ ਰੋਕਦਾ ਜਿਹੜੇ ਗਲਤ ਕੰਮਾਂ ਤੋਂ ਅਸੀਂ ਉਹ ਕਰਦੇ ਹਾਂ, ਪਰ ਉਹ ਐਡਾ ਦਿਆਲੂ ਪਿਤਾ ਫੇਰ ਵੀ ਸਾਡੇ ਚੋਂ ਗਲਤ ਕੰਮ ਕਰਦਿਆਂ ਤੋਂ ਵਿਸ਼ਵਾਸ ਨਹੀਂ ਖਿੱਚਦਾ। ਉਹ ਕਹਿੰਦਾ ਕੋਈ ਨਹੀਂ, ਤੂੰ ਸਮਝ ਜਾ, ਹਜੇ ਹੋਰ ਸਮਝ ਜਾ, ਤੂੰ ਸਮਝ ਕੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ।
waheguru ਸੱਚੇ ਪਾਤਸ਼ਾਹ ਮਿਹਰ ਕਰੇ, ਸਾਨੂੰ ਨਾਮ ਦੀ ਦਾਤ ਦੇਵੇ, ਸਾਨੂੰ ਨਾਮ ਜਪਣ ਦਾ ਵੱਲ ਆ ਜੇ। ਗੁਰੂ ਜੀ ਕਹਿੰਦੇ ਜਿਸ ਨੇ ਇਹਨੂੰ ਸਰੀਰ ਦਿੱਤਾ ਉਹ ਇਹਨੂੰ ਯਾਦ ਚੇਤੇ ਵਿੱਚ ਹੀ ਨਹੀਂ। ਅੱਗੇ ਗੁਰੂ ਜੀ ਕੀ ਸਮਝਾਉਂਦੇ ਆ? ਸਾਧ ਸੰਗਤ ਕੋ ਵਾਰਿਆ ਜੀਉ ਕੀਆ ਕੁਰਬਾਨ, ਜਿਸ ਤੇ ਸੋਝੀ ਮਨ ਪਈ ਮਿਲਿਆ ਪੁਰਖ ਸੁਜਾਨ। ਨਾਨਕ ਡਿਠਾ ਸਦਾ ਨਾਲ ਹਰ ਅੰਤਰ ਜਾਮੀ ਜਾਨ। ਗੁਰੂ ਜੀ ਕਹਿੰਦੇ ਹੇ ਨਾਨਕ ਆਖ, ਮੈਂ ਸਾਧ ਸੰਗਤ ਤੋਂ ਸਦਕੇ ਜਾਂਦਾ ਹਾਂ, ਸਾਧ ਸੰਗਤ ਤੋਂ ਆਪਣੀ ਜਿੰਦ ਕੁਰਬਾਨ ਕਰਦਾ ਹਾਂ, ਕਿਉਂਕਿ ਸਾਧ ਸੰਗਤ ਤੋਂ ਹੀ ਮਨ ਵਿੱਚ ਪ੍ਰਭੂ ਦੇ ਸਿਮਰਨ ਦੀ ਸੂਝ ਪੈਂਦੀ ਹੈ। ਸਾਧ ਸੰਗਤ ਵਿੱਚ ਜਾ ਕੇ ਸਾਨੂੰ ਉਸ ਪ੍ਰਭੂ ਪਰਮਾਤਮਾ ਦੀ ਨਾਮ ਜਪਣ ਦਾ ਢੰਗ ਪਤਾ ਲੱਗਦਾ, ਵੱਲ ਆਉਂਦਾ, ਸੋਝੀ ਪੈਂਦੀ ਹੈ। ਸਾਧ ਸੰਗਤ ਦੇ ਰਾਹੀਂ ਸਭ ਦੇ ਦਿਲ ਦੀ ਜਾਣਨ ਵਾਲਾ ਅਕਾਲ ਪੁਰਖ ਮਿਲਦਾ ਹੈ। waheguru ਅੰਤਰਜਾਮੀ ਸੁਜਾਨ ਪ੍ਰਭੂ ਨੂੰ ਸਾਧ ਸੰਗਤ ਦੀ ਕਿਰਪਾ ਨਾਲ ਹੀ ਮੈਂ ਸਦਾ ਆਪਣੇ ਅੰਗ ਸੰਗ ਵੇਖਿਆ ਹੈ। waheguru waheguru ਸੱਚੇ ਪਿਤਾ ਮਿਹਰ ਕਰੋ, ਸਾਨੂੰ ਵੀ satsang ਬਖਸ਼ੋ waheguru, ਸਾਧ ਦੀ ਸੰਗਤ ਬਖਸ਼ੋ ਸੱਚੇ ਪਿਤਾ ਜੀਓ, ਜਿਸ ਦੀ ਸੰਗਤ ਕਰਨ ਨਾਲ ਸਾਨੂੰ ਨਿਮਾਣਿਆਂ ਨੂੰ ਵੀ ਨਾਮ ਜਪਣਾ ਆ ਜੇ waheguru, ਤੇਰੇ ਨਾਮ ਦੀ ਸੋਝੀ ਪੈ ਜੇ। ਮਿਹਰ ਕਰ ਮਿਹਰਾਂ ਦੇ ਦਾਤੇ, ਦਇਆ ਕਰ waheguru. ਦੋ ਹੱਥ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਵੈ ਰਾਸ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਹੇ ਸੱਚੇ ਪਿਤਾ waheguru ਮਿਹਰ ਕਰੋ, ਦਇਆ ਕਰੋ waheguru, ਆਪਣੇ ਚਰਨਾਂ ਨਾਲ ਲਾਈ ਰੱਖੋ। ਗੁਰਬਾਣੀ ਸੁਣਨੀ ਆ ਜੇ, ਗੁਰਬਾਣੀ ਪੜ੍ਹਨੀ ਆ ਜੇ waheguru, ਗੁਰਬਾਣੀ ਸਮਝ ਕੇ ਜੀਵਨ ਤੇ ਲਾਗੂ ਕਰਨੀ ਆ ਜੇ। ਸੱਚੇ ਪਿਤਾ ਮਿਹਰ ਕਰ, ਵਿਵੇਕ ਬੁੱਧੀ ਬਖਸ਼ waheguru, ਆਪਣੇ ਨਾਮ ਦੀ ਦਾਤ ਬਖਸ਼ੋ ਸੱਚੇ ਪਿਤਾ ਜੀਓ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸ਼ਬਦ ਦਾ ਪਾਠ ਕਰਦਿਆਂ ਬਹੁਤ ਗਲਤੀਆਂ ਹੋ ਜਾਂਦੀਆਂ, ਗੁਰੂ ਤੇ ਸੰਗਤ ਬਖਸ਼ਣ ਦੇ ਯੋਗ ਹੈ ਜੀ, ਬਖਸ਼ ਲੈਣਾ। ਹੇ ਸੱਚੇ ਪਿਤਾ waheguru, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।